ਇਹ ਹੁਣ ਵਢਾ ਈ ਲਈਏ, ਐਵੇਂ ਕਿਉਂ ਚੱਕਰਾਂ 'ਚ? ਜਦੋਂ ਉਹਨੇ ਉੱਥੇ ਜਾਣਾ, ਮਸ਼ੀਨ ਖੜ੍ਹੀ ਏ, ਆਹ 2 ਕਨਾਲਾਂ ਵੱਢ ਈ ਦਈਏ। ਵੱਢਣੀ ਪੈਣੀ ਨੂੰ, ਇਹ ਇੱਥੇ ਫਸਿਆ ਤੇ ਉਹ ਉੱਥੇ ਫਸਿਆ। ਤੇਰਾ ਕੀ ਕਹਿਣਾ ਇਹਦੇ 'ਚ? ਲੈ ਹੁਣ ਸਟਾਰਟ ਵੀ ਕਰ ਲੈ, ਜਾਣ ਕੇ ਤੂੰ ਕਰੀ ਜਾਂਦਾ ਸੀ ਮੈਨੂੰ ਲੱਗਦਾ।
ਉਹ ਉੱਧਰ ਆ ਗਿਆ।
ਖੜ ਜਾ ਉਹਨਾਂ ਨੇ ਨਾਲ।
ਉਹ ਭੱਜਿਆ ਫਿਰਦਾ।
ਗੱਲ ਸੁਣੀ ਇੱਧਰ ਆਈਂ।
ਆ ਮੋਟਰਸਾਈਕਲ ਖੜਾ ਇੱਥੇ।
ਇਹ ਆਪਣਾ ਕੰਮ ਚੱਲ ਰਿਹਾ ਰਿਪੇਅਰਿੰਗ ਦਾ, ਯਾਨੀ ਕਿ ਰਿਪੇਅਰਿੰਗ ਕਾਹਦੀ, ਥੋੜ੍ਹਾ ਮਾੜਾ ਮੋਟਾ ਕੰਮ ਹੈ।
ਗ੍ਰਾਈਂਡਰ ਲਗਾਇਆ ਕਿ
ਇਹ ਬੰਦੇ ਆਪਾਂ ਨੂੰ ਵੰਗਾਰ ਤੇ ਲੈ ਕੇ ਆਏ ਆ ਕਿ ਆਪਣਾ ਥੋੜ੍ਹਾ ਜਿਹਾ ਕੰਮ ਕਰਨਾ, ਜਿਵੇਂ ਕਿ ਇੱਥੇ ਕਹਿੰਦੇ ਟਾਂਕਾ ਲਾਉਣਾ ਆਹ ਸਾਹਮਣੇ ਥੱਲੇ। ਤੇ ਇਹ ਜੀ ਕਹਿੰਦੇ ਆ ਥੱਲੋਂ ਲਾਓ ਤੁਸੀਂ ਟਾਂਕਾ, ਤੇ ਮੈਂ ਕਹਿੰਦਾ ਥੱਲੋਂ ਲੱਗਣਾ ਨਹੀਂ, ਉੱਪਰੋਂ ਲੱਗੇਗਾ। ਥੱਲੋਂ ਦੇਖੋ ਪੂਰੀ ਚਾਦਰ ਗਲੀ ਹੋਈ ਆ, ਥੱਲੋਂ ਲੱਗ ਨਹੀਂ ਸਕਦਾ ਇਹਦੇ। ਆਪਾਂ ਹੁਣ ਲਾਵਾਂਗੇ ਉੱਤੋਂ, ਵਿੱਚ ਬਣਾ ਰਿਹਾ ਪੀਸ। ਉਹਨਾਂ ਨੇ ਇੱਥੇ ਵਾਲ ਕੱਢ ਵੱਢ ਲੈਣੀ ਹੈ।
2500 ਤੋਂ 3000।
ਤੇ ਹੁਣ ਉੱਠਿਆ?
ਨਹੀਂ, ਹੁਣ ਉੱਠਿਆ।
ਚਾਹ ਬਣਾਓਗੇ ਕਿ ਨਹੀਂ?
ਚਾਹ ਬਣਾਵਾਂਗੇ।
ਬਣੇਗੀ?
ਹੋਰ ਬਣੀ ਜਾਂਦੀ।
ਐਵੇਂ ਝੂਠ ਮਾਰ ਕੇ ਨਾ ਕਿਤੇ, ਹੈਂ?
ਨਹੀਂ, ਨਹੀਂ, ਬਣੀ।
ਬਣੀ ਜਾਂਦੀ ਹੈ।
ਹਾਂ। ਉੱਠਿਆ 6:15 ਵਜੇ ਤਾਂ।
ਬਣਾਇਆ ਕਿ ਨਹੀਂ? ਇਹਨੂੰ ਵੱਢੋ ਯਾਰ, ਬਣਾਈਏ ਤੇ ਫਿਰ ਚਲਾਈਏ। ਤੇ ਵਿੱਚ ਬੰਦਾ ਕਿਹੜਾ ਰਹੇਗਾ ਮੇਰੇ ਨਾਲ? ਹਾਂ। ਨਹੀਂ, ਇਹ ਨਾ ਕਿਤੇ ਤੂੰ ਨਾ ਵੀ ਤੇ ਸੇਵਕ ਦਵੇ, ਤੂੰ ਕਹੇ ਚੱਲ ਸੇਵਕਾ ਬਾਹਰ, ਇੱਥੇ ਕੰਮ ਖਤਰੇ ਵਾਲਾ ਈ ਵਿੱਚ ਹੈ ਨਾ, ਟਾਂਕਾ ਲੱਗਦਾ ਨਹੀਂ। ਇਹ ਤਾਂ ਰਾਜ ਸੇਵਕ ਏ, ਤਾਂ ਕਰਕੇ ਛੇੜਦੇ ਇਹਨੂੰ।
ਆ ਦੂਜਾ ਚਾਬੀ ਲਿਆ ਆਪਾਂ ਤੋਂ ਵੇਖੀਏ।
ਆਹ ਬੰਦਾ ਦੇਖੋ, ਮਸ਼ੀਨ ਰਿਪੇਅਰ ਕੀਤੀ ਹੈ, ਪੱਟੇ ਹੁਣ ਪਾਉਣ ਡਿਆ ਔਗਰ ਦੇ। ਇਹ ਕਹਿੰਦੇ ਆ ਵੀ ਪਤਾ ਨਹੀਂ ਕਦੋਂ ਦੇ ਪਾਏ, ਰਿਪੇਅਰ ਨਹੀਂ ਕੀਤਾ ਮਸ਼ੀਨ ਤੁਸੀਂ?
ਨਾ।
ਹੈਂ?
ਰਿਪੇਅਰ ਕਦੋਂ ਕੀਤੀ?
ਇਹ ਪੱਟੇ ਤਾਂ ਮਨਿਆਦ ਹੁੰਦੀ ਨੇ ਇਹ।
ਕਮਲਾ ਹੀ ਕਿਹੜਾ ਝੋਨੇ 'ਚ ਰਿਪੇਅਰ ਕਰਦਾ, ਕਣਕ ਤਾਂ ਕਰੇ ਵੀ ਥੱਲੇ ਨਾ ਆ ਜਾਂਦਾ ਨੇ।
ਤੇ ਕਣਕ 'ਚ ਕਰਨੀ ਚਾਹੀਦੀ, ਜਾਣੀ ਕਹਿੰਦਾ ਝੋਨੇ 'ਚ ਰਿਪੇਅਰ ਨਹੀਂ ਕਰਨੀ ਚਾਹੀਦੀ। ਜਿਹੜਾ ਲੋਕਲ ਮਸ਼ੀਨ ਚੱਲੇ ਤੇ ਮੇਰੇ ਹਿਸਾਬ 'ਚ 5-6 ਦਾ ਪਰਵਾਹ ਨਹੀਂ ਰਹਿੰਦੀ ਆਪਾਂ ਨੂੰ, ਹਨਾ?
ਨਾ, ਨਾ।
ਨਹੀਂ ਨਾ ਰਹਿੰਦੀ।
ਬਾਹਰ ਵਾਲਿਆਂ ਨੂੰ ਪੈਂਦੀ ਲੋੜ ਹੈ।
ਅੱਛਾ, ਉਹ ਸਾਹਮਣੇ ਬੰਦਾ ਵੇਖ ਰਿਹਾ, ਆਪਣੀ ਵੀਡੀਓ ਵੇਖ ਰਿਹਾ। ਤੁਸੀਂ ਪੰਜੇ ਹੁੰਦੇ ਪਿੱਛੇ ਤੁਰੇ ਫਿਰਦੇ, ਉਹ ਤਾਂ ਚੱਲਿਆ, ਉਹ ਤਾਂ ਪਤਾ ਨਹੀਂ ਕੀ ਲੈਣ ਚੱਲਿਆ, ਮਗਰ ਇਹ ਵੀ ਤੇਰੇ। ਹੈਂ? ਹਾਂ, ਹਾਂ। ਵੱਢ ਲਾਏ ਕੋਨੀ? ਅੱਜ ਫਿਰ ਕਿੱਧਰ ਚਲਾਉਣੀ ਮਸ਼ੀਨ ਆਪਾਂ, ਕਿੱਥੇ ਕਿੱਥੇ ਜਾ ਰਹੇ ਹਾਂ?
ਪਿੰਡ 'ਚ ਹੀ ਆ।
ਦੋਨੇ ਹੀ?
ਹਾਂ।
ਮੈਨੂੰ ਲੱਗਦਾ ਸਾਡਾ ਤੁਸੀਂ ਗਏ, ਉਹੀ ਕਿਤੇ ਵੀ ਚਲਾਵਾਂਗੇ ਤੇ ਅਸੀਂ ਪਿੰਡ ਚਲਾਵਾਂਗੇ। ਆਹ ਪਿੰਡ ਵਾਲਾ ਆਪਾਂ ਨਾ ਫ੍ਰੀ ਨਹੀਂ ਕਰਨਾ, ਜੇ ਅੱਜ ਚਲਾ ਦੇ, ਕੱਲ੍ਹ ਨੂੰ ਮਗਰ ਹੀ ਨਾਲ ਆਪਣੇ ਦੇ। ਅੱਛਾ, ਬਸ ਅਸੀਂ ਅੱਜ ਦਾ ਦਿਨ ਚਲਾਉਣੀ ਆ। ਇਹ ਨੰਬਰ ਪਲੇਟ ਕਿਹਦੀ ਵੱਢੀ ਆਉਂਦੀ ਜੀ?
ਸਾਰੀ ਐਡੀ ਚੌੜੀ ਖਿੱਚਣੀ, ਥਾਂ ਤਾਂ ਥੋੜ੍ਹਾ ਵਿੱਚ।
ਯਾਰ, ਉਹ ਆਪੇ ਕਰ ਲੈਂਦੇ, ਵਿੱਚ ਲੰਮੀ ਰੱਖ, ਸਾਈਡਾਂ ਟਾਂਗ ਲਾ ਦੇਣੀ।
ਇਹ ਇੱਕ ਪਾਸਾ ਵੱਢ ਲਓ ਪਹਿਲਾਂ, ਮੈਂ ਤੁਹਾਨੂੰ ਦੱਸਦਾ ਯਾਰ।
ਬੰਦ ਕਰ 2 ਮਿੰਟ ਨੂੰ।
ਬੰਦ ਕਰ।
ਮਿਊਟ ਕਰ ਲੈ ਭਰਾਵਾ।
ਜੀ।
ਉਹ ਜਿਹੜੇ ਜਿਹਨੇ ਕਮੈਂਟ ਆ ਚਾਰ
ਉਹਨੇ ਰੁਪਈਆ ਟੱਪਾ ਰੱਖਤਾ ਵਿਚਾਲੋਂ ਇਹਦੇ।
ਐਡਾ ਕੁ ਲਾਣਾ ਈ? ਉਹ ਥੋੜਾ ਬਾਅਦ ਲਾ ਕੇ। ਉਹ ਵੱਢ।
ਸਾਰਾ ਹੀ ਲਾ ਭਰਾ।
ਐਂ ਕਰ, ਇੱਕ ਵਾਰੀ ਆਹ ਚੀਜ਼ ਵੱਢ ਪਹਿਲੋਂ ਕੱਲੀ। ਆਹੋ।
ਕਿਵੇਂ ਹੋ ਗਿਆ ਜੀ?
ਹਾਂ। ਸਾਡੇ ਇੱਕ ਥਾਂ ਦਾ ਹੌੜ ਵਾਲਾ ਹੈਗਾ ਤੇ ਮੰਡੇ ਹੁੰਦਾ ਲਵਾ ਦਾ, ਟਾਂਕਾ ਨੀ ਲਾਏ, ਹਾਲ ਵਾਲਾ। ਇੱਕ ਤਾਂ ਨਮੂਨੀਆ ਜੀ ਨਾ ਹੋਏ ਤੇ ਟਾਂਕਾ ਨਾ ਲੱਗੇ, ਵੇਖ ਤਾਂ ਲਓ ਪਹਿਲੇ ਚਾਦਰ ਨੂੰ। ਕੀ ਸਿਲਵਰ ਦੀ ਕਿਤੇ ਹੈਗੀ?
ਇਹ ਨੰਬਰ ਪਲੇਟ ਏ। ਉਹ ਨੰਬਰ ਪਲੇਟ ਲੱਗੀ ਹੋਈ।
ਸਿਲਵਰ ਦੀ ਤਾਂ ਨਹੀਂ ਕਿਤੇ ਸਾ ਵੇਖੀ। ਹੈਂ?
ਬਸ ਇਹਨੂੰ ਸਿੱਧੀ ਕਰ ਦਿੰਦੇ ਆ। ਬੱਗਿਆ। ਕੁੱਟ ਕੇ ਸਿੱਧੀ ਕਰ ਲਾਂਗੇ।
ਨਹੀਂ, ਤੂੰ ਵੱਢ ਹੀ ਦੇ।
ਚੌੜੀ ਨਾ ਲਾ, ਨਾ ਲੈਣਾ, ਚੌੜੀ ਕਰੋ।
ਉਹ ਚੌੜਾ ਐਂ ਦਾ ਹੀ ਹੋ ਗਿਆ ਨਾ। ਪਟਵਾਰੀ ਏ। ਆ ਜਾ ਇੱਧਰ ਨੂੰ। ਆ ਜਾ ਮਾੜਾ ਜਿਹਾ।
ਅੱਠ ਤੇ ਲੈਂਦਾ ਨਾ, ਇਹ ਨਾ ਲਵੀਂ ਹੁਣ।
ਨਹੀਂ, ਕਿਹੜਾ ਇਹ?
ਉਹ ਦੋਵਾਂ 2.5 ਕਿੱਲੇ।
ਜੇ ਵੱਡੇ ਵੱਢ ਲਾ ਕੇ ਅੱਠ ਦੇ ਕਿੱਥੇ ਲੈਂਦੇ? ਪੱਕਾ ਤਾਂ ਪਿਆ, ਹੋਰ ਹੁੰਦਾ ਕੀ?
ਯਾਰ, ਬੰਦਾ ਵੀ ਲਿਆਂਦਾ ਇੱਥੇ ਤੇਰੇ ਕੋਲ।
ਇਹਨੇ ਆਖਿਆ ਵੀ ਜਿਹੜਾ ਦੂਜਾ ਹੋਵੇ ਨਾ ਬੂਟਾ, ਉਹ ਲਿਆ ਲਈ ਵੱਢ ਕੇ।
ਨਹੀਂ, ਨਹੀਂ, ਉਹ ਆਂਹਦਾ ਹਾਰੇ ਜੀ ਵੇਖ ਕੇ ਆਇਆ।
ਨਹੀਂ, ਕੀ ਇਹਨੇ ਵਢਾਉਣਾ?
ਮਾਲ ਵਾਲਾ ਪਾਸਾ ਤੇ ਪ੍ਰੇਮ ਵਾਲਾ ਪਾਸਾ।
ਹੁਣ ਕਿੰਨਾ ਰਹਿ ਗਿਆ ਵੱਢਣ ਵਾਲਾ? ਕਿੰਨਾ ਥਾਂ ਰਹਿੰਦਾ ਆਪਣਾ?
ਆਪਣੇ ਖੜੇ ਨੇ 6 ਕਿੱਲੇ।
6 ਕਿੱਲੇ, ਬਾਕੀ ਵੱਢ ਲਿਆ?
ਹਾਂਜੀ।
ਝਾੜ ਕੀ ਆ ਰਿਹਾ ਇਸ ਸਾਲ?
ਇਹ 50 ਕੁ ਨਿਕਲਾ ਆਪਣਾ।
ਝੂਠ ਬੋਲੀ ਜਾਣਾ ਕਿ।
ਨਹੀਂ, ਝੂਠ।
ਪਰ ਉਹਦੇ ਪਰ ਤੂੰ ਪਨੀਰੀ ਲਾ ਕੇ ਲਾਈ, ਇੱਕ ਸਾਈਡ ਵਿੱਚ ਲਾਈ, ਦੂਸਰਾ ਲਾਈ। ਉਹ ਇੱਕ ਪਾਸੇ ਲਾ ਨਾਲ ਸਾਈਡ ਤੋਂ ਚੰਗਾ ਸੀ।
ਨਹੀਂ, ਸਾਈਡ ਬਹੁਤ ਜ਼ਿਆਦਾ ਹੈ।
ਅੱਛਾ, ਕੀ ਕਾਰਨ ਕੀ ਬਣਿਆ, ਕਿਉਂ ਹੋਇਆ ਸਾਈਡ?
ਉਹ ਜਿੱਥੋਂ ਬੀਜ ਲਿਆਂਦਾ, ਉਹਨੇ ਮੈਨੂੰ ਲੱਗਦਾ ਮਾੜਾ ਦਿੱਤਾ।
ਤੇ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਉਹ ਕੀਤੀ ਹੈ, ਇਹਦੇ ਵਿੱਚ ਚੱਕ ਗਿਆ, ਕਹਿੰਦੇ ਨਹੀਂ ਦੇਣੇ।
ਨਹੀਂ ਦੇਣੇ ਨਹੀਂ, ਮੇਰੀ ਗੱਲ ਸੁਣ, ਉਹਨੂੰ ਆਹ ਇਹ ਤੇਰੇ ਬੰਦੇ ਵਾਲੀ ਗੱਲ ਨਹੀਂ ਕਿ ਸਾਨੂੰ ਵੀ ਇੱਕ ਬੰਦੇ ਨੇ ਬੀਜ ਦਿੱਤਾ, ਕਹਿੰਦਾ 31 ਦਾ ਹੈ। ਉਹ ਅਗਾਂਹ ਨਿਕਲਿਆ ਆਪਣੀ 14 ਦਾ, 122 ਦਾ।
31 ਦਾ ਹੀ, ਵਿੱਚ ਸਾਈਡ ਬਹੁਤ ਜ਼ਿਆਦਾ ਸੀ, ਹੱਦ ਨਾਲੋਂ।
ਆਪਣਾ ਕਿਤੇ ਪੁਰਾਣਾ ਤੇ ਨਹੀਂ ਉੱਗਰ ਪਿਆ?
ਇਹ ਹੁਣ ਮਾਲਕ ਜਾਣਦਾ ਵਿੱਚ ਹੀ।
ਇਹ ਤਾਂ ਹੈ, ਉਹਦੇ ਜਿੰਨਾ ਗਰੰਟੀ ਨਹੀਂ ਹੈਗੀ ਤੇ ਇਹ ਝੋਨੇ ਜੇ ਸਾਈਡ ਨਿਕਲੂਗਾ ਨਾ, ਉਹਦੇ ਜਿੰਨਾ ਕੋਈ ਗਰੰਟੀ ਨਹੀਂ ਹੈਗੀ। ਜੇ ਹੋ ਸਕਦਾ ਉਹਨਾਂ ਕਹਿਣਾ ਇਹੀ ਵੀ ਤੁਹਾਡਾ ਪੁਰਾਣਾ ਬੀਜ ਨਿਕਲਿਆ, ਐਵੇਂ ਕਹਿਣਗੇ ਨਾ।
ਹਾਂਜੀ।
ਤੇ ਜਿਹੜਾ ਹੁਣ ਮੈਂ ਲਿਆਂਦਾ, ਮੈਨੂੰ ਤਾਂ ਉਹਨੇ ਦੇ ਪਤਾ ਨਹੀਂ ਕਿਹੜਾ ਦਿੱਤਾ, 31 ਦੇ ਭੁਲੇਖੇ 'ਚ। ਤੇ ਮੈਨੂੰ ਤਾਂ ਤੇਰਾ ਤਾਂ ਹੈਗਾ ਹੀ 31। ਹੁਣ ਮੈਂ ਉਹਦਾ ਕੀ, ਵੈਸੇ ਝੋਨਾ ਠੀਕ ਰਹਿ ਗਿਆ, ਮੈਨੂੰ ਤਾਂ ਹੋਰ ਲੱਗਦਾ ਕੋਈ 26 26 ਜਾਂ ਕੋਈ ਹੋਰ ਚੀਜ਼ ਹੈ, ਫਿਰ ਵੀ ਚੰਗੇ ਰਹਿ ਗਏ। ਤੇ ਦੇਸਾ ਹੁਣ ਚਲਾਓ, ਇਹ 11 ਦਾ ਵੱਜਣ ਵਾਲਾ ਹੋ ਗਿਆ।
11 ਕਿੱਥੇ ਵੱਜਣਾ, 8 ਵਜੇ।
ਪਹਿਲੇ ਇਹਦੇ ਚਲਾਉਣੀ ਜੇ। ਇਹ ਤੇ 12 ਵਜੇ ਪਹਿਲੇ ਲਾਉਣੀ ਨਹੀਂ ਇਹਨੇ ਤਾਂ।
ਇਹ ਸੁੱਕੇ ਉਦੋਂ ਚਲਾਵਾਂਗੇ।
ਇਹ ਆਂਹਦਾ 12 ਵਜੇ ਪਹਿਲੇ ਲਾਣੀ ਨਹੀਂ ਮੈਂ ਮਸ਼ੀਨ।
12 ਵਜੇ ਭਾਵੇਂ ਇੱਕ ਵਾਰੀ ਚਲਾ ਲਓ, ਇਹ ਹੁਣ ਸੁੱਕਣ ਗਿਆ, ਜਿਹੜੇ ਆ ਪੱਕਣਗੇ ਫੇਰ ਚੱਲਣੀ ਆ। ਆਹ ਜਿਹੜੇ।
ਤੂੰ ਆਂਹਦਾ ਚਾਹ ਬਣਦੀ ਪਈ, ਆਈ ਨਹੀਂ ਆਈ।
ਚਾਹ ਬਣਦੀ ਪਈ।
ਆਵੇ ਕਦੋਂ?
ਉਹ ਕੇ ਉੱਤੇ ਬੜੀ ਫਿਰਦਾ।
ਚੱਪਲਾਂ ਉਹ ਫੜੀ ਫਿਰਦਾ ਤੇ ਉਹ ਮੈਂ ਮਸ਼ੀਨ ਆ ਮਾਰ ਆਇਆ, ਚੱਪਲਾਂ ਲਾਹੁੰਦਾ ਲਾ ਕੇ ਹਨਾ।
ਚੱਪਲਾਂ ਕੇ ਹੱਥੇ ਫੜੇ ਨਾ?
ਚੱਪਲਾਂ ਵਿੱਚ ਪਾਣੀ ਹੈ।
ਚੱਪਲਾਂ ਦੇ। ਚੌਰਸ ਲੱਗ ਜਾਣਾ।
ਤੇ ਕੁੱਟਣਾ ਪੈਣਾ, ਗੁਲਾਈ ਤੇ ਦੇਣੀ ਪੈਣੀ।
ਨਾ, ਉਹ ਉਹਦੇ ਵਿੱਚ ਫਿੱਟ ਕਰ ਦੇਣੇ ਨਾ।
ਆਹ ਵੇਖ ਲਓ ਨੇ।
ਐ ਸੇਵਕਾ, ਉਹਦੇ ਵਿੱਚ ਹੀ ਫਿੱਟ ਕਰ ਦੇ ਉਵੇਂ। ਬਸ ਫਿਰ ਆਪਾਂ ਟਾਂਕੇ ਲਾ ਦੇਣੇ।
ਜਾ ਇਹਨੂੰ ਵੇਖ।
ਹੋ ਗਿਆ ਪੂਰੀ ਏ?
ਉਹ ਇਹਨੇ ਵਲੋਗ ਕੇ
ਵਿੱਚ ਜਾ ਕੇ ਮੇਰੇ ਨਾਲ ਭੰਡੇ ਭੁੰਡੇ ਕਰਾਈ ਫਿਰ ਆਈ।
ਆ ਵੇਖ, ਇੱਧਰ ਆ, ਇੱਧਰ ਆ।
ਚੱਲ ਅਰਥ ਲਾ ਬਣਾਈ ਮਾੜਾ ਇਧਰੋਂ। ਬਸ ਠੀਕ ਹੈ। ਆਪਾਂ ਜੀ ਹੁਣ ਯਾਰ ਉੱਪਰ ਚਾਦਰ ਲਾਉਂਦੇ, ਬਾਕੀ ਤੁਹਾਨੂੰ ਵੀਡੀਓ ਬਾਅਦ ਚ ਕਰਦੇ ਆਂ ਹੋਰ। ਤੇ ਉਦੋਂ ਤੱਕ ਸਤਿ ਸ੍ਰੀ ਅਕਾਲ ਜੀ।
ਚੈਨਲ।
ਇਹਨੂੰ ਆ ਵੱਲ ਆਉਂਦਾ।
ਵੇਖੋ ਵੀਰ ਕਰਦੇ ਆ ਕਮੈਂਟ, 4000 ਰੁਪਿਆ ਡਿੱਗੇ ਦਾ ਨਹੀਂ ਜੀ। ਆਹ ਵੇਖ ਲਓ ਜੀ ਡਿੱਗੇ ਦੇ ਹਾਲਤ, ਆਹ ਫੱਟੀਆਂ ਟੁੱਟ ਜਾਂਦੀਆਂ ਵੀਰੇ ਸਾਰੀਆਂ। ਆਹ ਦੇਖਿਓ ਵੀਰ, ਬਿੱਟੂ ਖੁਦ ਕਹਿੰਦਾ ਮੈਂ ਕਰਦਾ ਲੋਟ ਕੰਮ। ਆਹ ਵੇਖੇ, ਕਹਿੰਦਾ ਤੁਸੀਂ ਹੋਰ ਕੰਮ ਕਰਿਓ ਤੇ ਮੈਂ ਕਰਦਾ ਇਹਨੂੰ ਵੈਲਡ।
ਵਿੱਚ ਸਫਾਈ ਵੀ ਨਹੀਂ ਚੱਜ ਨਾਲ ਕਰਕੇ ਗਏ।
ਸਫਾਈ, ਫਿਰ ਸਫਾਈ ਕੀ ਕਰੀਏ, ਲੋਕ ਕਹਿੰਦੇ ਝੋਨਾ ਕੱਢਦੇ ਵਿੱਚੋਂ।
ਝੋਨਾ ਚਾਦਰਾਂ ਲਾਉਂਦੇ ਆ ਨਾ।
ਤਾਰ ਬਾਹਰ ਨਿਕਲ ਗਈ, ਤਾਰ ਉਧਰ ਲੈ ਚਲੀ ਡੱਬੀ।
ਸੇਵਕਾ ਜੀ, ਮੈਨੂੰ ਲੱਗਦਾ ਨਿਕਲਣਾ ਬੜਾ ਇੱਥੇ ਕੰਮ ਖਤਰਾ ਲੱਗਦਾ ਤੇ ਟਾਂਕੇ ਬੜੇ ਹੌੜ ਚ ਲਵਾ ਦੇ ਇਹਦੇ। ਹੈਂ? ਆ ਦੇਖੋ, ਇੱਥੇ ਖਤਰੇ ਵਾਲਾ ਕੰਮ ਕਰਵਾਇਆ ਇਹਨਾਂ ਨੇ ਮੇਰੇ ਕੋਲੋਂ। ਆਪਾਂ ਹੁਣ ਨਿਕਲਣੇ ਆ। ਹੁਣ ਤੂੰ ਇਹ ਕਿੱਥੇ ਲਾਣੀ ਕੁੱਟੀ ਹੁਣ?
ਉਹ ਕਰਨੇ ਆ।
ਆਪਾਂ ਫਿਰ ਦੰਦੇ ਬਣਾਏ ਨੇ, ਦੇਸੇ ਨੂੰ ਪਤਾ ਹੀ ਇੱਕ ਚੈਨ ਦੇ ਗਰਾਰੀ ਦੇ ਬਿਨਾਂ 5 ਮਿੰਟ ਚ ਦੰਦੇ ਤਿਆਰ ਕਰਤੇ ਨੇ। ਕਿੰਨੀ ਕੱਟਣੀ ਤਾਰ ਆ?
ਇਹਦੀ ਆ ਵੈਲਡਿੰਗ ਹਟਦੀ ਕਿ ਚਾਹੀਦਾ ਜੀ?
ਨਹੀਂ, ਮੈਂ ਤੂੰ ਤਾਰ ਮੈਂ ਕਿੱਥੇ ਲਾਣੀ ਹੁਣ?
ਭਾਈ ਵਾਸ਼ਲ ਕਰਨੀ ਆ।
ਅੱਛਾ, ਉਹ ਨਿਬੜ ਗਿਆ?
ਬੰਦ ਕਰੀਂ ਬਿੱਟੂ ਯਾਰ।
ਕੀ?
ਬੰਦ ਕਰੀਂ।
ਸੇਵਕਾ, ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ, ਫੋਰਮੈਨੀ?
ਮੈਂ ਤਾਂ ਸਾਲ ਕੁ ਹੋ ਗਿਆ।
ਹੈਂ? ਆਹ ਫੱਟੀਆਂ ਦੇ ਵਿੰਗੀਆਂ ਕਿਉਂ ਹੁੰਦੀਆਂ ਨੇ? ਕਾਰਨ ਕੀ, ਇਹਦੇ ਬਾਰੇ ਦੱਸੋ ਸਾਨੂੰ, ਮਾੜਾ ਜਿਹਾ ਨੌਲੇਜ ਦਿਓ। ਫਿਰ ਮੈਂ ਦੱਸਾਂਗਾ ਤੁਹਾਨੂੰ ਵੀ ਕੀ ਕਾਰਨ ਹੈ, ਦੱਸੀਂ। ਹਾਂ?
ਕਾਰਨ ਆ ਹੋ ਸਕਦਾ।
ਕੀ?
ਗਰਾਰੀ ਦੰਦੇ ਹੈਗਾ, ਕਾਟਰ ਹੈਗਾ ਵੀ ਹੋ ਸਕਦੀ।
ਅੱਛਾ, ਇਹਨੂੰ ਨਹੀਂ ਪਤਾ ਗਾ। ਤੁਸੀਂ ਦੱਸੋ ਜਨਾਬ ਜੀ, ਫੱਟੀਆਂ ਵਿੰਗੀਆਂ ਹੋਣ ਦਾ ਕਾਰਨ ਕੀ ਹੈ? ਬਾਕੀ ਉਸ ਤਰ੍ਹਾਂ ਫੋਰਮੈਨ ਨੂੰ ਪੁੱਛਾਂਗਾ ਆਪਾਂ। ਨਹੀਂ, ਪਰ ਫੋਰਮੈਨ ਪੁੱਛਾਂ ਤੇ ਉਹ ਤਾਂ ਦੱਸ ਹੀ ਦੇਣਾ। ਫੋਰਮੈਨ ਜੀ ਦੱਸੋ, ਜਿਹੜੇ ਫੀਲਡ ਤੇ ਫੱਟੀਆਂ ਹਰੇਕ ਮਸ਼ੀਨ ਤਕਰੀਬਨ ਆਪਾਂ ਵੇਖੀਆਂ ਹੀ ਨੇ, ਇਹ ਵਿੰਗੀਆਂ ਹੁੰਦੀਆਂ ਹੁੰਦੀਆਂ ਨੇ।
ਸਾਡੇ ਹੋਈਆਂ ਹੀ ਕੋਈ ਨਹੀਂ, ਅਸੀਂ ਕੀ ਲੱਗੇ ਨਾ।
ਹੈਂ, ਹੈਗੀਆਂ ਨੇ? ਹੈਗੀਆਂ ਨੇ ਤੁਹਾਡੀਆਂ ਵੀ?
ਮਸ਼ੀਨ ਖੜੀ ਏ।
ਤੁਹਾਡੀਆਂ ਵੀ ਹੈਗੀਆਂ ਨੇ?
ਨਾ, ਨਾ, ਸਾਡੇ ਹੋਈਆਂ ਹੀ ਕੋਈ ਨਹੀਂ।
ਕਿਹੜਾ ਮਾਡਲ ਹੈ ਮਸ਼ੀਨ ਤੁਹਾਡੇ ਕੋਲੇ?
16।
ਹੈਂ?
16।
16 ਹੈ। ਤੇ ਇਹਦੀ ਅੱਗੇ ਹੁੰਦੇ ਨੇ, ਇਹਦੇ ਬਾਰੇ ਦੱਸੋ ਤੁਸੀਂ। ਉਹਦੇ ਚਲੋ ਉਹ ਤਾਂ ਨਹੀਂ ਹੋਈਆਂ।
ਬੁੱਢੇ ਬੰਦੇ ਦੰਦ ਟੁੱਟ ਜਾਂਦੇ ਨੇ ਫੇਰ ਵੀ।
ਨਹੀਂ, ਉਹ ਦੰਦ ਇਹਦਾ ਨਵਾਂ ਹੀ ਪੈ ਜਾਂਦਾ ਸਮਾਨ।
ਦੰਦ ਨਹੀਂ ਨਾ ਪੈ ਜਾਂਦੇ, ਕੰਮ ਨਹੀਂ
ਨਹੀਂ, ਕਾਹਦੇ ਕਾਰਨ ਵਿੰਗੇ ਹੁੰਦੇ ਨੇ? ਫਿਰ ਆਪਾਂ ਨੂੰ ਕਮੈਂਟ ਆਉਣੇ ਆ ਇਹਦੇ ਵਿੱਚ, ਕਮੈਂਟ ਆਉਣੇ ਆ, ਇਹ ਹਿਸਾਬ ਲਾ ਲਾ। ਉਹ ਬੰਦਿਆਂ ਨੂੰ ਦੱਸ ਦੇਣੇ ਕਮੈਂਟਾਂ ਵਿੱਚ ਵੀ ਆਹ ਕਾਰਨ ਹੁੰਦਾ ਇਹਦਾ।
ਹਾਂ।
ਥੱਬੇ ਵੱਜਦੇ ਨੇ ਤੇ ਵਿੰਗੀਆਂ ਹੀ ਹੋਣੀਆਂ ਨੇ।
ਆਹੋ।
ਚੈਨ ਢਿੱਲੀ ਹੁੰਦੀ ਜਦੋਂ।
ਹਾਂ।
ਉਦੋਂ ਹੁੰਦੀ ਆ।
ਇੱਕ ਜਣਾ ਦੱਸੋ ਤੇ ਬਾਰੇ ਵੀਰ, ਤੇਰੇ ਕੋਲੋਂ ਲਵਾਂ ਜਾਣਕਾਰੀ, ਤੁਸੀਂ ਦੱਸੋ ਪਹਿਲਾਂ।
ਚੈਨ ਢਿੱਲੀ ਹੁੰਦੀ ਆ, ਥੱਬੇ ਵੱਜਦੇ ਨੇ ਤੇ ਉਹ ਵਿੰਗੀਆਂ ਹੀ ਹੋਣੀਆਂ ਨੇ।
ਅੱਛਾ, ਤੇ ਬਾਕੀ ਜੀ ਆਹ ਫੋਰਮੈਨ ਨੂੰ ਥੋੜਾ ਪਤਾ ਨਹੀਂ ਹੈਗਾ, ਬਈ ਦੱਸ ਤਾਂ ਰਿਹਾ ਜ਼ਰੂਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਵੀ ਕਿਉਂ ਫੱਟੀ ਵਿੰਗੀ ਹੁੰਦੀ ਆ। ਤੇ ਤੂੰ ਹੁਣ ਤੂੰ ਦੱਸ ਕਾਹਦੇ ਕਾਰਨ ਹੁੰਦੀ ਆ? ਅੱਛਾ।
ਜਿਹੜੇ ਬੰਦੇ ਕੋਲ ਮਸ਼ੀਨ ਹੀ ਹੈ ਨਹੀਂ, ਉਹ ਕੀ ਦੱਸੇ ਚੈਨ ਦੀ ਸਪੋਜ਼
ਇੱਕ, ਹਾਂ। ਘਟ ਜਾਂਦੀ, ਅੱਛਾ, ਇਹਦੇ ਕਾਰਨ ਹੁੰਦੀ ਵਿੰਗੀ।
ਨਹੀਂ ਯਾਰ, ਇਹ ਕੰਮ ਹੁੰਦਾ ਜਦੋਂ
ਅੱਛਾ। ਹਾਂ। ਨਹੀਂ, ਤੂੰ ਦੱਸ ਵੀ ਉਹ ਜਿਹੜੀ ਤੇਰੇ ਕੋਲੇ ਮਸ਼ੀਨ ਆ, ਉਹ ਜਿਹੜੀ ਉਹ 17 ਮਾਡਲ ਆ, ਸਹੀ ਦੱਸੀਂ, ਉਹਦੀ ਫੱਟੀ ਕੋਈ ਵਿੰਗੀ ਹੋਈ ਕਿ ਨਹੀਂ ਅਜੇ ਤੱਕ? ਹੈਂ? ਨਹੀਂ ਹੋਈ? ਤੇ ਆਹੋ, ਤੇ ਤੁਸੀਂ ਇਹ ਦਿਮਾਗ ਲਾਓਗੇ, ਉਹਦੀ ਫੱਟੀ ਨਹੀਂ ਵਿੰਗੀ ਤੇ ਇਹਦੀ ਕਿਉਂ ਹੁੰਦੀ ਹੈ? ਇਹ ਵੇਖੋ ਨਾ, ਇਹਦੇ ਕੱਲੀ ਦੇ ਮਾਲ ਵੀ ਲੈਂਦਾ, ਹੋਰ ਮਸ਼ੀਨਾਂ ਦੇ ਹੁੰਦੀਆਂ ਨੇ। ਹੋਰ ਦੇ ਹੁੰਦੀਆਂ, ਭਲਾ ਕਿਉਂ ਹੁੰਦੀਆਂ ਨੇ? ਹਾਂ, ਨਹੀਂ ਪਤਾ ਹੈਗਾ, ਨਹੀਂ ਪਤਾ ਹੈਗਾ।
ਨੌਲੇਜ ਹੁੰਦੀ ਤਾਂ ਹੀ ਪਾਇਆ।
ਨਹੀਂ ਪਤਾ ਹੈਗਾ।
ਘਰੇ ਨਾ ਤਿਆਰ ਕਰ ਲੈ।
ਦੱਸਦਾ ਮੈਂ ਤੁਹਾਨੂੰ। ਹੈਂ?
ਦੱਸ ਦੇ, ਸਾਨੂੰ ਨਹੀਂ ਪਤਾ ਹੈਗਾ।
ਪਰ ਤੂੰ ਰਹਿਣ ਦੇ, ਫਿਰ ਤੁਸੀਂ ਆ ਕੇ ਹੋਰ ਸਵਾਲ ਪੁੱਛੋਗੇ। ਇਹ ਮੈਂ ਤੁਹਾਨੂੰ ਉਹਦਾ ਦੱਸ ਦਾਂਗਾ ਵੀ ਕੀ ਕਾਰਨ ਕੀ ਹੈ। ਹਾਂ, ਕਿਵੇਂ?
ਕਾਰਨ ਇਹੀ ਹੈ। ਨਹੀਂ, ਕਾਰਨ ਇਹੀ ਹੈ ਵੀ ਹੁਣ ਨਵੀਂ ਲਿਆਉਣ ਲਈ ਹੋਈ ਪਈ, ਹੋਰ ਗੱਲ ਕੋਈ ਨਹੀਂ।
ਅੱਛਾ।
ਵੇਲੇ ਨਵੀਂ ਹੀ ਚਲਾਵਾਂਗੇ।
ਅੱਛਾ। ਹਾਂ।
ਦੱਸ ਦੇ ਫਿਰ, ਸਾਨੂੰ ਪਤਾ ਲੱਗ ਗਿਆ ਤੇ ਫਿਰ ਅਗਾਂਹ ਤਾਂ ਨਾ ਹੋਣਗੇ ਨਹੀਂ।
ਅੱਛਾ, ਇਹਦੇ ਬਾਰੇ ਤੁਹਾਨੂੰ ਦੱਸਣਾ ਪਊਗਾ।
ਦੱਸਣਾ ਹੀ ਪੈਣਾ ਹੈ, ਜਦ ਸਾਨੂੰ ਨਹੀਂ ਪਤਾ।
ਜਦੋਂ ਹੁਣ ਤੂੰ ਆ ਹੀ ਗਿਆ।
ਚਲੋ ਤੁਹਾਨੂੰ ਦੱਸਾਂਗੇ ਆਪਾਂ ਜੀ, ਕਮੈਂਟ 'ਚ ਤੁਹਾਨੂੰ ਦੱਸਿਆ ਵੀ ਕਾਹਦੇ ਕਾਰਨ ਫੱਟੀਆਂ ਵਿੰਗੀਆਂ ਨੇ, ਬਾਕੀ ਹੈਂ? ਮੈਂ ਐਵੇਂ ਕਿਵੇਂ ਦੱਸਦਾ ਤੁਹਾਨੂੰ?
ਕਮੈਂਟ ਆਉਣੇ ਨੇ ਉਹਨਾਂ ਨੂੰ।
ਨਾ, ਕੱਲ੍ਹ ਨੂੰ ਆ ਜਾਣੇ ਨੇ ਆਪਣੇ। ਇਹ ਫੋਰਮੈਨ, ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ?
ਹੈਂ?
ਕਿੰਨੇ ਸਾਲ ਹੋ ਗਏ?
ਡਰਾਈਵਰੀ ਕਰਦੇ ਨੂੰ ਹੋ ਗਿਆ 5-6 ਸਾਲ।
ਅੱਛਾ, ਆਪਾਂ ਹੁਣ ਅੰਕਲ ਨੂੰ ਪੁੱਛਦੇ ਆਂ। ਅੰਕਲ ਜੀ, ਆਪਾਂ ਇਹਨਾਂ ਕੋਲੋਂ ਸਵਾਲ ਪੁੱਛਿਆ ਵੀ ਫੱਟੀਆਂ ਬਾਰੇ, ਵੀ ਫੱਟੀਆਂ ਵਿੰਗੀਆਂ ਹੁੰਦੀਆਂ ਨੇ। ਇਹ ਆਂਹਦਾ ਉਹ ਮਸ਼ੀਨ ਦੀ ਤਾਂ ਹੁੰਦੀਆਂ ਨੇ, ਇਹਦੀਆਂ ਹੁੰਦੀਆਂ ਨੇ। ਮੈਂ ਇਹਦੇ ਵਿੱਚ ਕਾਰਨ ਹੈ ਵੀ ਕਾਹਦੇ ਕਾਰਨ ਹੁੰਦੀਆਂ ਨੇ? ਇਹ ਆਂਹਦੇ ਸਾਨੂੰ ਪਤਾ ਨਹੀਂ, ਤੂੰ ਦੱਸ।
ਤਾਂ ਦੱਸ ਦੇ ਫਿਰ।
ਐ ਨਹੀਂ ਨਾ ਦੱਸੀ ਦਾ ਹੁੰਦਾ।
ਲੈ, ਐ ਨਹੀਂ ਦੱਸੀ ਦਾ ਤੇ ਹੋਰ ਕਿਵੇਂ ਦੱਸੀ ਦਾ?
ਹਾਂ।
ਕੈਮਰਾ ਬੰਦ ਕਰ।
ਇਹ ਬੰਦਿਆਂ ਦਾ ਮੋਬਾਈਲ ਬੰਦ ਕਰਕੇ ਦੱਸ ਦੇ ਵੀ ਵੀਡੀਓ ਨਾ ਬਣਾਈ, ਮੈਂ ਦੱਸ ਦੇ ਕਿਉਂ ਵਿੰਗੀਆਂ ਹੁੰਦੀਆਂ ਨੇ। ਹਾਂ?
ਬਣਾ ਲੈ ਯਾਰ, ਵੀਡੀਓ
ਬਣਾ ਕੇ ਦੱਸ ਦੇ।
ਨਹੀਂ, ਆਹ ਵੀਡੀਓ ਬੰਦ ਕਰਕੇ ਦੱਸ ਦੇ ਵੀ ਕਿਉਂ ਵਿੰਗੀਆਂ।
ਵੀਡੀਓ ਬਣਾ ਲੈ, ਹੁਣ ਕੱਟੀ ਨਾ ਵੀਡੀਓ ਇਹ।
ਨਹੀਂ ਕੱਟਦਾ। ਨਹੀਂ ਕੱਟਦਾ।
ਪਤਾ ਬਿੱਟੂ ਨੂੰ ਵੀ ਨਹੀਂ ਹੈਗਾ।
ਨਹੀਂ, ਮੈਨੂੰ ਪਤਾ ਹੈ।
ਬਾਤ ਮੇਰੇ ਕੋਲ।
ਤੁਸੀਂ ਇਹ ਨਾ।
ਇੱਕ ਮਿੰਟ, ਇੱਧਰ, ਇੱਧਰ ਕੈਮਰਾ ਕਰ।
ਕਿਵੇਂ?
ਤੂੰ ਗੱਲਾਂ ਦਾ ਕੜਾਹ ਬਣਾਉਣ ਜੋਗਾ ਹੈ। ਤੈਨੂੰ ਪਤਾ ਹੁੰਦਾ, ਤੂੰ ਦੱਸ ਨਾ।
ਨਹੀਂ, ਹੁਣ ਜਿਹੜੀਆਂ ਮੇਰੀ ਗੱਲ ਸੁਣ, 17, 18, 16 ਦੇ ਉੱਤੇ ਮਾਡਲ ਨੇ, ਉਹਨਾਂ ਦੀ ਕਿਉਂ ਨਹੀਂ ਵਿੰਗੀਆਂ ਹੁੰਦੀਆਂ? ਇਹ ਤੁਸੀਂ ਹਿਸਾਬ ਲਾਓ ਨਾ ਵੀ ਤੁਸੀਂ ਕਹਿੰਦੇ ਵੀ ਤੇ ਉਹਦੇ ਚਾ ਦੂਜੀ ਏ।
ਯਾਰ, ਚਾਰ ਲੜੀਆਂ ਵਾਲੀ ਏ।
ਨਹੀਂ, ਉਹਦੇ ਵੀ ਇੱਕੋ ਨਾਲ ਹੀ ਚੈਨਾਂ ਨੇ ਦੋਵਾਂ ਨੇ।
ਉਹਦੀ ਚੈਨ ਨਵੀਂ ਪਾਈ ਫੀਡਰ।
ਆਹ ਫੋਰਮੈਨ ਇਹਨਾਂ ਤੋਂ ਵੀ ਧੱਕੜ ਲੱਗਦਾ ਹੈ। ਤੁਸੀਂ ਦੱਸੋ ਜੀ, ਕੀ ਕਾਰਨ ਕੀ ਹੈ ਫੱਟੀਆਂ ਦਾ?
ਸਾਡੀ ਚੈਨ ਹੀ ਖਰਾਬ ਹੈ।
ਲਓ, ਇਹ ਗੱਲ ਹੀ ਖਤਮ ਕਰ ਦਿੱਤੀ ਹੈ। ਚੈਨ ਤਾਂ ਆਪਣੀ ਇੱਥੋਂ ਖਰਾਬ ਹੈ, ਫੱਟੀਆਂ ਵਿਚਾਲੋਂ ਵਿੰਗੀਆਂ ਹੁੰਦੀਆਂ ਨੇ।
ਇੱਕ ਥਾਂ ਢਿੱਲੀ ਹੋਈ, ਢਿੱਲੀ ਹੈ।
ਆਹੋ।
ਟੇਢੀ ਚੱਲਦੀ ਹੁੰਦੀ
ਜੇ ਟਾਇਟ ਕਰਕੇ ਤੇ ਫਿਰ ਵੀ ਤੇ ਵਿੰਗੀ ਤੇ ਫਿਰ ਵੀ ਹੋਣੀ ਹੋਣੀ ਫੱਟੀ। ਇਹ ਆਪਾਂ ਤੁਹਾਨੂੰ ਦੱਸਾਂ, ਅਗਲੀ ਵੀਡੀਓ ਬਣਾਵਾਂਗੇ, ਫਿਰ ਤੁਹਾਨੂੰ ਦੱਸਾਂ ਵੀ ਕਾਹਦੇ ਕਾਰਨ। ਬਾਕੀ ਤੁਸੀਂ ਦਿਮਾਗ ਲਾਉਣਾ ਜ਼ਰੂਰ ਹੈ ਬੰਦਿਆਂ ਨੇ ਕਿ ਇਹ ਕਾਹਦੇ ਕਾਰਨ ਫੱਟੀਆਂ ਵਿਚਾਲੋਂ ਵਿੰਗੀਆਂ ਹੁੰਦੀਆਂ। ਹੁਣ ਉਹ ਮਸ਼ੀਨ ਹੈ, ਉਹਦੇ ਨਹੀਂ ਹੁੰਦੀਆਂ, ਸਾਡੇ ਕੋਲ ਨੇ, ਉਹਨਾਂ ਦੀ ਵੀ ਨਹੀਂ ਹੁੰਦੀਆਂ। ਇੱਕ ਸਾਡੇ ਕੋਲ ਹੈਗੀ, ਉਹ ਵੇਚੀ ਅਸੀਂ, ਉਹਦੀ ਹੁੰਦੀਆਂ ਸੀ ਵਿੰਗੀਆਂ।
ਨਹੀਂ, ਦਸ਼ਮੇਸ਼ ਵੀ ਹੈਗੀ।
ਹਾਂ, ਉਹਦੀ ਹਾਂ, ਇਹ ਕੋਈ ਕਾਰਨ ਹੁੰਦਾ ਇਹਦੇ ਵਿੱਚ।
ਉਹਦੀ ਵੀ ਨਹੀਂ ਹੁੰਦੀਆਂ।
ਇਹ ਤੁਹਾਡੇ ਵਾਸਤੇ ਦਾ ਰੋਗ ਨਹੀਂ, ਇਹ ਕੰਪਨੀ ਦਾ ਹੀ ਥੋੜਾ ਕਸੂਰ ਹੈ, ਉਹਨਾਂ ਦਾ ਹੀ ਹੈ। ਜਿਹੜੇ ਮਸ਼ੀਨ ਤਿਆਰ ਕੀਤੀ ਨਾ, ਉਹਨਾਂ ਦਾ ਹੀ ਕਸੂਰ ਹੈ ਇਹਦੇ 'ਚ। ਇਹਦੇ 'ਚ ਕੋਈ ਆਪਣਾ ਕੋਈ ਕਸੂਰ ਬਦਨਾਮ ਪਤਾ ਚੱਲੀ ਜਾਂਦਾ ਹੁੰਦਾ। ਇਹ ਮਾਡਲ ਮਸ਼ੀਨ ਹੈ ਜੀ, ਹਾਂ।
ਇੱਕ ਬਾਈ ਨੇ ਕਮੈਂਟ ਕੀਤਾ 4000 ਦਾ ਧੱਕਾ ਹੈ। ਤੇ ਜਿੱਥੇ ਝੋਨਾ ਵਿਛਿਆ ਹੀ ਪਿਆ ਤੇ ਉੱਥੇ 4000 ਕੀ ਕਰੇ? 5500 ਵਾਲੇ ਜਵਾਬ ਦਿੱਤੀ ਜਾਂਦੇ।
ਨਾ, ਉਹਦੇ ਕੋਲ ਤੂੰ 3000 ਉਹਦਾ ਲੈ ਲੈ ਯਾਰ, ਤੇਲ ਪਵਾ ਲਿਆ ਕਰ, 4000 ਹੋ ਜਾਣਾ। ਠੀਕ ਹੈ ਜੀ।
ਝੋਨਾ ਡਿੱਗਿਆ ਨਹੀਂ ਨਾ ਹੋਣਾ। ਕੋਈ ਵੀਡੀਓ ਵੇਖ।
ਚਲਿੱਤਰ ਕਰੀ ਜਾਂਦਾ ਸੀ ਜਾਣ ਕੇ, ਸਟਾਰਟ ਹੀ ਕਰ ਲਿਆ ਸੀ। ਬੰਦਾ ਬੜਾ ਸਕੀਮੀ ਵਾਲਾ। ਇਹ ਬਾਬਾ ਤੇਰਾ ਸਕੀਮੀ ਬਹੁਤ ਹੈ ਨਾ, ਜਾਣ ਕੇ ਕਰਦਾ ਰਿਹਾ, ਮਸ਼ੀਨ ਮੁੜੀ ਤੇ ਸਟਾਰਟ ਹੋਈ ਹੋ ਗਿਆ। ਹੁਣ ਬਾ ਹੌਲੀ ਲਾ ਜਾ, ਹੁਣ ਉਹ ਗੇੜਾ ਲੱਗ ਗਿਆ ਇਹਨੂੰ। ਹੁਣ ਬਾ ਹੈ ਨਾ ਲਗਾ ਜਾ, ਵੱਢ ਦਿੰਨੇ। ਤੁਹਾਡੇ ਚੱਲਣੀ ਆ?
ਹਾਂਜੀ, ਹਾਂਜੀ।
ਕਿਹੜਾ ਪਿੰਡ ਆਪਣਾ?
ਪਿੰਡ ਚਾਵਲਾ।
ਚਾਵਲਾ। ਤੇ ਤੂੰ ਸਕੂਲ ਨਹੀਂ ਜਾਂਦਾ ਨਾ?
ਜਾਨਾ, ਸਕੂਲ ਵੀ ਜਾਈਦਾ।
ਤੇ ਫਿਰ ਇੱਥੇ ਗਰਮੀ ਕੀ ਕਰਦਾ?
ਗਰਮੀ 'ਚ ਆਪਾਂ ਝੋਨਾ ਵੱਢੀ ਦਾ, ਇੱਥੇ ਸ਼ੌਕ ਹੈ ਆਪਾਂ ਨੂੰ ਪੂਰਾ।
ਸ਼ੌਕ ਹੈ?
ਹਾਂਜੀ।
ਚਲੋ ਵਧੀਆ ਗੱਲ। ਕਿੰਨੇ ਭਰਾ ਤੁਸੀਂ?
ਮੈਂ ਕੱਲਾ ਕੱਲਾ ਹੀ।
ਟਰੈਕਟਰ ਚਲਾ ਲੈਣਾ?
ਹਾਂਜੀ, ਹਾਂਜੀ, ਆਪਾਂ ਕਢਾ ਦਈ ਦੀ ਨੇਰੀ।
ਅੱਛਾ, ਤੇ ਡਿੱਕ, ਛਤਰੀ ਬਹੁਤ ਉੱਚੀ ਲਵਾਈ, ਕੀ ਗੱਲ ਹੈ?
ਉਹ ਡੈਕ ਬਹੁਤ ਵੱਡੀ ਲੱਗੀ ਨਾ, ਹੁਣ ਆਪਾਂ ਲਾਹ ਦਈ ਦੀ, ਮਗਰੋਂ ਦੀਂਹਦਾ ਨਹੀਂ ਫਿਰ ਕੁਛ।
ਹਾਂ, ਨਹੀਂ, ਇਹ ਛਤਰੀ ਤਾਂ ਕਰਕੇ ਉੱਪਰ ਕੀਤੀ ਹੈ ਤੁਸੀਂ? ਹਾਂਜੀ। ਭੈੜੀ ਨਹੀਂ ਲੱਗਦੀ ਵਾ ਟਰੈਕਟਰ ਨੂੰ?
ਨਹੀਂ, ਨਹੀਂ, ਇਹ ਡੈਕ ਜੋ ਲੱਗ ਗਈ ਫਿਰ ਸੋਹਣਾ ਲੱਗਦਾ ਨਾ।
ਡੈਕੋਰੇਸ਼ਨ ਬਣ ਜਾਣੀ, ਹਨਾ? ਹਾਂਜੀ। ਅੱਛਾ। ਨਹੀਂ ਵੀ ਸ਼ੌਂਕ ਹੈ ਵੀ ਮੁੰਡੇ ਨੂੰ। ਤੇ ਆ ਬਾਬੇ ਨੇ ਟਰੈਕਟਰ ਜਾਣ ਕੇ ਨਹੀਂ ਸਟਾਰਟ ਕੀਤਾ, ਹਨਾ, ਮੈਨੂੰ ਲੱਗਦਾ।
ਲੱਗਦਾ ਤਾਂ
ਐਵੇਂ ਲੱਗਦਾ ਨਾ ਕਿ ਇਹਨੇ ਨਾਲ ਚਲਾ ਤਾਂ ਵੱਢਿਆ ਜਾਏਗਾ। ਬਾਬਾ ਸਕੀਮੀ ਹੈ।
ਬਾਬਾ ਸਕੀਮੀ ਹੈ, ਗਵਾਂਢੀ ਆਪਣਾ।
ਆ ਕੀ ਕਹਿੰਦਾ? ਕਹਿੰਦਾ ਨੇ ਜਾਣ ਕੇ ਟਰੈਕਟਰ ਸਟਾਰਟ ਕੀਤਾ। ਆਹਂਦਾ ਜਾਣ ਕੇ ਨਹੀਂ ਕੀਤਾ ਸੀ। ਅੱਛਾ। ਅੱਛਾ। ਆਹ ਜਿਹੜਾ ਮਸ਼ੀਨ ਐਨ ਮੁੜੀ ਹੈ ਤੇ ਸਟਾਰਟ ਵੀ ਹੋ ਗਿਆ। ਉਹ ਇੰਨਾ ਥਾਂ ਨਹੀਂ ਵੱਢੀ ਦਿੰਦਾ ਸਾਈਡ ਤੋਂ ਕਦੀ ਵੀ, ਇੱਕ ਦੋ ਬੂਟੇ ਵੱਢੀ ਦਿੰਦਾ ਵੱਧ ਤੋਂ ਵੱਧ। ਇਹ ਆਪਾਂ ਵੈਸੇ ਤਾਂ ਵੱਢਣਾ ਜਾਣ, ਜੇ ਆਪਾਂ ਉਧਰ ਨੂੰ ਜਾਣਾ ਤਾਂ ਫਿਰ ਆਹ ਚੀਜ਼ ਨਹੀਂ ਰਹਿੰਦੀ ਸੀ। ਇਹ ਆਪਾਂ ਸਿੱਧੇ ਕਰਕੇ ਹੀ ਗਈ ਹੈ ਮਸ਼ੀਨ, ਉੱਪਰ ਗੇੜਾ ਪੁੱਠਾ ਲੱਗਿਆ ਨਾ। ਆਹ ਤੇਰਾ ਝੋਨਾ ਵੇਖੀਏ। ਆ ਜੀ, ਇੱਥੋਂ ਰਸਤਾ ਥੋੜਾ ਜਿਹਾ ਤੰਗ ਸੀ ਤੇ ਇਹਦੇ ਕਰਕੇ ਇੱਥੋਂ ਗੇੜਾ ਲਾਉਣਾ ਪੈ ਗਿਆ ਆਪਾਂ ਨੂੰ ਇੱਕ।
ਹੁਣ ਤੇਰੇ کول ਮਸ਼ੀਨ ਆਈ ਤੇ ਤੂੰ ਆਪਦੇ ਵਢਾਉਂਦਾ ਨਹੀਂ, ਲੋਕਾਂ ਦੇ ਵਢਾਈ ਜਾਨਾ, ਦੱਸ। ਹਾਂ, ਕਿਵੇਂ? ਤੂੰ ਤੇਰਾ ਝੋਨਾ ਇਹੋ ਜਿਹਾ ਵੱਢਣਾ ਤੇ ਯਾਦ ਕਰੇਂਗਾ ਵੀ ਠੀਕ ਹੈ, ਕਿਸੇ ਬੰਦੇ ਨੇ ਝੋਨਾ ਵੱਢਿਆ ਸੀ ਮੇਰਾ। ਠੀਕ ਹੈ ਕਿ ਨਹੀਂ? ਤੇ ਉਹਨਾਂ ਨੂੰ ਫਿਰ ਤੂੰ ਖੁਸ਼ੀ ਨਾਲ ਲਵਾ ਤੇ ਕਿ ਲੜ ਲੁੜ ਕੇ ਲਾਤਾ ਇਹਨਾਂ ਨੂੰ?
ਨਹੀਂ ਨਹੀਂ, ਖੁਸ਼ੀ ਨਾਲ ਲਵਾ।
ਅੱਛਾ, ਮੈਂ ਤੇ ਨਾ ਖਾ ਜਾਣ।
ਨੁਕਸਾਨ ਨਾ ਹੋਵੇ। ਹਾਂ, ਠੀਕ ਹੈ ਨਾ?
ਹਾਂ, ਵੀ ਐਵੇਂ ਉਹ ਨਾ ਜੇ ਉੱਥੇ ਤੂੰ ਲੈ ਆਂਦਾ ਧੱਕੇ ਨਾਲ, ਐਵੇਂ ਠੰਡੇ ਸਾਹ ਹੀ ਭਰੀ ਜਾਣੇ ਸੀ, ਨਾ ਕੋਈ ਅਗਲਾ ਕੰਮ ਨਿਬੜਦਾ, ਨਾ ਆਪਣਾ ਨਿਬੜਨਾ ਸੀ। ਐਵੇਂ ਗੱਲ ਹੈ ਨਾ, ਉੱਥੇ ਅੱਗੇ ਐਵੇਂ ਹੋਇਆ ਤੇ ਉੱਥੇ ਵੀ ਇਹ ਕੰਮ, ਮਸ਼ੀਨ ਖੜ ਗਈ ਉਹਨਾਂ ਟਾਈਮ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਇਹ ਡਿੱਗਾ ਕਿਵੇਂ ਆਪਾਂ ਝੋਨਾ?
ਝੋਨਾ ਫਿਰ ਉਦੋਂ ਮੌਸਮ ਖਰਾਬ ਹੋ ਗਿਆ, ਮੀਂਹ ਦੇ ਨਾਲ ਹਨੇਰੀ ਨੂਰੀ ਆ ਗਈ।
ਤੇ ਇਹਨੂੰ ਮੈਨੂੰ ਲੱਗਦਾ ਇਹਨੂੰ ਤੇਲਾ ਪੈ ਗਿਆ।
ਝੋਨੇ ਭਾਰੇ ਸੀ।
ਝੋਨੇ ਨੂੰ ਤੇਲਾ ਪੈ ਗਿਆ, ਡਿੱਗਣ ਦਾ ਇਹਦਾ ਇਹੀ ਕਾਰਨ ਹੈ, ਨਹੀਂ ਤਾਂ ਡਿੱਗਣਾ ਨਹੀਂ ਇਹ।
ਤੇਲਾ ਕੋਈ ਗੱਲ ਨਹੀਂ, ਹੁਣ ਬਾਹਰ ਨਿਕਲ ਕੇ ਹੁਣ ਚੱਪਲਾਂ ਨਾਲ ਕੁੱਟਾਂਗੇ।
ਅੱਛਾ, ਚੱਪਲਾਂ ਨਾਲ।
ਹਾਂ, ਜਿਹੜਾ ਗਾਂਹ ਤੋਂ ਆਵੇ ਨਾ।
ਹਾਂ, ਇਹ ਤਾਂ ਸਹੀ ਗੱਲ ਹੈ। ਹਾਂ, ਉਹ ਜਿਹੜੇ ਮਸ਼ੀਨਾਂ ਵਾਲੇ ਨਹੀਂ ਗਏ ਨਾ, ਉਹ ਖੁਸ਼ ਪਤਾ ਕਿੰਨੇ, ਕੋਈ 2 ਕਨਾਲ ਨਿਬੜਿਆ, ਉਹ ਦੁਖੀ ਹੋਏ ਬੜੇ ਇੱਥੋਂ। ਅਤੇ ਧੱਕੇ ਨਾਲ ਹੀ ਲਿਆਂਦਾ ਵੈਸੇ ਇਹਨਾਂ ਨੂੰ, ਆਉਂਦਾ ਨਹੀਂ ਚਾਹੁੰਦੇ ਸੀ ਉਹ ਬੰਦੇ। ਇਹ ਧੱਕੇ ਨਾਲ ਲਿਆਂਦਾ ਇੱਥੇ ਪਿੰਡ 'ਚ। ਚੱਲ ਰਹੀ ਆ ਆਪਣੀ ਕੰਬਾਈਨ। ਇੱਧਰ ਇੱਕ ਬੰਦਾ ਹੋਰ ਆ ਗਿਆ ਜੀ। ਹੋਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ।
ਹਾਂ ਜੀ।
ਸਰਪੰਚ ਸਾਹਿਬ ਕਿਹਾ ਤੈਨੂੰ। ਅੱਛਾ, ਹਾਂ, ਦੇਖੋ ਜੀ, ਸਰਪੰਚ ਸਾਹਿਬ ਆ ਗਿਆ। ਤੇ ਵੈਸੇ ਖੇਤਾਂ ਨੇ ਗੇੜਾ ਮਾਰਨ ਆਉਂਦੇ, ਫਸਲ ਵਢਾਉਣ ਦਾ ਕੋਈ ਫਿਕਰ ਨਹੀਂ ਇਹਨਾਂ ਨੂੰ।
ਨਹੀਂ, ਵਢਾਉਣਾ।
ਹਾਂ, ਅੱਛਾ, ਵਢਾਉਣਾ। ਤੇ ਕੋਈ ਨਹੀਂ, ਅੱਜ ਵੱਢ ਦਿਆਂਗੇ। ਉਹ ਮਸ਼ੀਨ ਆਪਣੀ ਆ ਰਹੀ ਇੱਧਰ ਨੂੰ, ਵਿਹਲੀ ਹੋ ਕੇ ਸਾਹਮਣੇ।
ਸ਼ਾਮ ਨੂੰ ਨਹੀਂ ਵੱਢਣਾ।
ਕੋਈ ਗੱਲ ਨਹੀਂ।
ਦੁਪਹਿਰੇ ਦੁਪਹਿਰੇ ਵੱਢ।
ਕੋਈ ਗੱਲ ਨਹੀਂ। ਡਰਦਾ ਮੰਡੀ ਪੈਣ ਤੋਂ?
ਹਾਂ।
ਨਹੀਂ, ਇੱਕ 6 ਮਹੀਨੇ ਦੀ ਤੂੰ, ਜੇ ਇੱਕ ਦਿਨ ਇਹਦੇ ਪਿੱਛੇ ਮੰਡੀ ਬਹਿਣਾ ਹੀ ਪੈ ਗਿਆ ਤਾਂ ਕੀ ਹਰਜ ਹੋ ਜਾਊਗਾ?
ਨਹੀਂ ਨਹੀਂ, ਆਪਾਂ ਸ਼ਾਮ ਨੂੰ ਨਹੀਂ ਵੱਢਣਾ।
ਜੇ ਤੂੰ 6 ਮਹੀਨੇ ਦੀ ਵੇਟ ਕੀਤੀ ਹੈ ਨਾ, ਤੇ ਇੱਕ ਦਿਨ ਮੰਡੀ ਬੈਠ ਜਾ।
ਡਿੱਗਿਆ ਬਾਈ ਜੀ।
ਅੱਛਾ, ਡਿੱਗਾ।
ਡਿੱਗਿਆ ਤਾਂ ਨਹੀਂ ਸ਼ਾਮ ਨੂੰ।
ਅੱਛਾ, ਇਹ ਕਹਿੰਦਾ ਜੀ ਹੁਣ ਡਿੱਗਾ, ਜਦੋਂ ਪੈਸਾ ਨਹੀਂ ਮੇਰੇ ਆਊਗੇ, ਕਹੂਗਾ ਮੇਰਾ ਖੜਾ ਝੋਨਾ। ਡਿੱਗਾ ਨਾ?
ਪੈਸੇ ਲੈਣੇ?
ਨਹੀਂ ਨਹੀਂ, ਡਿੱਗਾ ਨਾ ਇਹ।
ਪੈਸੇ ਯਾਰ ਹੁਣ।
ਇਹਨੇ ਹੁਣ ਵੀਡੀਓ ਹੀ ਕਹਿ ਤੇ ਮੇਰਾ ਝੋਨਾ ਡਿੱਗਾ, ਦੁਪਹਿਰ ਨੂੰ ਵੱਢਣਾ ਹੈ। ਸਹੀ ਗੱਲ ਹੈ ਨਾ? ਤੇ ਹੁਣ
ਹੁਣ ਦੁਪਹਿਰੇ ਹੁਣ ਲਾ ਦੇ ਬਾਈ ਜੀ।
ਨਹੀਂ, ਹੁਣ ਆਹ ਵੱਢ ਕੇ ਆਪਾਂ ਕਿੱਲਾ ਫਿਰ ਆਪਾਂ ਲਾ ਦਿੰਨੇ। ਹਾਂ। ਆਹ ਕਿੱਲਾ ਵੱਢ ਕੇ ਇਹਨਾਂ ਦਾ, 4 ਕੁ ਕਿੱਲੇ ਹੈਗੇ ਆ ਤੇ ਲਾ ਦਿੰਨੇ। ਨਹੀਂ ਤਾਂ ਫਿਰ ਉਹ ਮਸ਼ੀਨ ਆਉਂਦੀ ਆ, ਕੋਈ ਨਾ ਲਾਵਾਂਗੇ ਤੁਹਾਡੇ।
ਚਲੋ ਠੀਕ ਆ ਬਾਈ।